ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਅਠਾਰਾਂ ਉੱਨੀ ਕੁੰਡੇ ਪਾਏ ਆ ਜੀ। ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਹੈ, ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਤੇ ਬਹੁਤ ਸੌਖਾ ਤੇ ਜਲਦੀ ਬਣਨ ਵਾਲਾ ਡਿਜ਼ਾਈਨ ਹੈ ਤੇ ਹਰੇਕ ਕਲਰ ਤੇ ਬਣਨ ਵਾਲਾ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਬਣਾਉਣਾ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਆਪਾਂ ਇੱਕ ਕੁੰਡਾ ਤਾਰਿਆ, ਆਪਾਂ ਕੁੰਡੇ ਹੀ ਪਾਏ ਆ ਜੀ, ਉਲਟੀ ਸਿਲਾਈ ਆਪਾਂ ਬਣਾਵਾਂਗੇ। ਇੱਕ ਕੁੰਡਾ ਤਾਰ ਕੇ ਆਪਾਂ ਸਾਰੇ ਕੁੰਡੇ ਉਲਟੇ ਉਲਟੇ ਬਣਾ ਲਵਾਂਗੇ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ, ਚੈਨਲ ਨੂੰ subscribe ਤੇ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ, ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਆਪਾਂ ਉਲਟੀ ਸਿਲਾਈ ਕੰਪਲੀਟ ਕਰ ਲਈ ਉਲਟੀ ਉਲਟੀ ਬਣਾ ਕੇ। ਚਲੋ ਜੀ, ਆਪਾਂ ਸਾਰੇ ਕੁੰਡੇ ਉਲਟੇ ਉਲਟੇ ਬਣਾ ਲਏ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਇੱਕ, ਦੋ, ਤਿੰਨ। ਇੱਥੇ ਆਪਾਂ ਵਲ ਪਾ ਕੇ ਅਗਲੇ ਆਪਾਂ ਚਾਰ ਕੁੰਡਿਆਂ ਤੇ ਡਿਜ਼ਾਈਨ ਬਣਾਉਣਾ, ਤਿੰਨ ਕੁੰਡੇ ਆਪਾਂ ਬਣਾ ਲਏ। ਇਹਨਾਂ ਨੂੰ ਇਸ ਤਰ੍ਹਾਂ ਬਣਾਉਣਾ, ਸੌਰੀ, ਇਹਨਾਂ ਨੂੰ ਇਸ ਤਰ੍ਹਾਂ ਬਣਾਉਣਾ ਜੀ, ਜਿਵੇਂ ਪਹਿਲਾਂ ਸਿਲਾਈ ਪਾਈ ਸੀ ਉਵੇਂ ਨਹੀਂ ਬਣਾਉਣਾ। ਤੇ ਇਹਨਾਂ ਕੁੰਡਿਆਂ ਨੂੰ ਇਸ ਤਰ੍ਹਾਂ ਬਣਾਉਣਾ, ਅਗਲੇ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਬਣਾਉਣਾ, ਦੋਵਾਂ ਦਾ ਇੱਕ ਕਰ ਦੇਣਾ। ਵਲ ਪਾ ਕੇ ਤਿੰਨ ਕੁੰਡੇ ਸਿੱਧੇ। ਨਾਲ ਜੀ ਇੱਕ ਕੁੰਡਾ ਤਾਰ ਕੇ ਆਪਣੇ ਦੋ, ਚਾਰ, ਛੇ ਤੇ ਇੱਕ, ਸੱਤ ਕੁੰਡੇ ਹੋ ਗਏ ਜੀ। ਦੋ, ਚਾਰ, ਛੇ ਤੇ ਇੱਕ, ਸੱਤ। ਵਾਲਾ ਵਾਲਾ ਕੁੰਡਾ ਆਪਣਾ, ਇਹਦੇ ਸਣੇ ਸੱਤ ਕੁੰਡੇ ਹੋ ਗਏ। ਤਿੰਨ ਕੁੰਡੇ ਆਪਾਂ ਅੱਗੇ ਫੇਰ ਸਿੱਧੇ ਬਣਾ ਲਏ। ਫੇਰ ਵਲ ਪਾ ਕੇ ਆਹ ਕੁੰਡੇ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ, ਫੇਰ ਇਹਨਾਂ ਦੋਵਾਂ ਦਾ ਇਸ ਤਰ੍ਹਾਂ ਇੱਕ ਕਰਨਾ। ਵਲ ਪਾ ਕੇ ਤਿੰਨ ਕੁੰਡੇ ਸਿੱਧੇ। ਉਹਨਾਂ 'ਚੋਂ ਆਪਣਾ ਇੱਕ ਇੱਕ ਕੁੰਡਾ ਘਟਿਆ ਤਾਂ ਆਪਾਂ ਜਿਹੜਾ ਵਲ ਪਾਉਣਾ ਆਪਣਾ ਇੱਕ ਇੱਕ ਕੁੰਡਾ ਉਹਦੇ ਨਾਲ ਵੱਧ ਜੂਗਾ ਜੀ।
ਉਲਟੀ ਸਿਲਾਈ ਆ ਗਈ। ਉਲਟੀ ਸਿਲਾਈ 'ਚ ਆਪਾਂ ਸਾਰੇ ਕੁੰਡੇ ਉਲਟੇ ਬਣਾ ਲੈਣੇ। ਆ ਜਿਹੜਾ ਵਲ ਪਾਇਆ ਕੁੰਡਾ, ਇਹਨੂੰ ਵੀ ਆਪਾਂ ਉਲਟਾ ਬਣਾ ਲੈਣਾ। ਗਰਮੀਆਂ ਵਾਸਤੇ ਆਪਣੇ ਹਲਕੇ ਹਲਕੇ ਡਿਜ਼ਾਈਨ ਜੀ, ਜ਼ਿਆਦਾ ਭਾਰੇ ਨਹੀਂ ਹੈਗੇ। ਅਤੇ ਆਪਾਂ ਗਰਮੀ 'ਚ ਬੈਠੇ ਕੋਟੀ ਸਵੈਟਰ ਜਿਹੜਾ ਬਣਾਉਣਾ, ਆਪਾਂ ਇਹ ਇਹੋ ਜਿਹੇ ਡਿਜ਼ਾਈਨ ਹੌਲੇ ਹੌਲੇ ਪਾ ਕੇ ਬਣਾ ਸਕਦੇ ਹਾਂ। ਹੁਣ ਆਪਣੀ ਆ ਗਈ ਜੀ, ਦੋ ਸਿਲਾਈਆਂ ਆਪਾਂ ਬਣਾ ਲਈਆਂ ਡਿਜ਼ਾਈਨ ਦੀਆਂ, ਤੀਜੀ ਸਿਲਾਈ ਆ ਗਈ। ਇੱਕ ਕੁੰਡਾ ਤਾਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ। ਹੁਣ ਆ ਚਾਰ ਕੁੰਡੇ, ਇਹਨਾਂ 'ਤੇ ਆਪਾਂ ਫੇਰ ਡਿਜ਼ਾਈਨ ਬਣਾਉਣਾ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਬਣਾਵਾਂਗੇ ਜੀ। ਪਹਿਲਾਂ ਦੋ ਕੁੰਡੇ ਇਸ ਤਰ੍ਹਾਂ ਬਣਾਵਾਂਗੇ ਵਲ ਪਾ ਕੇ, ਅਗਲੇ ਦੋ ਕੁੰਡੇ ਉਲਟਾ ਕੇ ਇਸ ਤਰ੍ਹਾਂ ਬਣਾਵਾਂਗੇ। ਹੁਣ ਆਪਾਂ ਇੱਥੇ ਵਲ ਨਹੀਂ ਪਾਉਣਾ ਹੈਗਾ, ਤਿੰਨ ਕੁੰਡੇ ਸਿੱਧੇ। ਹੁਣ ਦੇਖਿਓ ਜੀ, ਦੋ ਕੁੰਡੇ ਆਪਾਂ ਇਸ ਤਰ੍ਹਾਂ ਬਣਾਉਣੇ ਆ ਤੇ ਹੁਣ ਆਪਾਂ ਇੱਥੇ ਵਿਚਾਲੇ ਵਲ ਪਾਉਣਾ। ਆਹ ਕੁੰਡਾ ਤਾਰ ਕੇ ਇਹਨਾਂ ਨੂੰ ਹੁਣ ਆਪਾਂ ਇਸ ਤਰ੍ਹਾਂ ਬਣਾ ਲੈਣਾ, ਦੋ ਕੁੰਡਿਆਂ ਦਾ ਇੱਕ ਕਰ ਦੇਣਾ, ਤਿੰਨ ਕੁੰਡੇ ਸਿੱਧੇ। ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਉਲਟੀ ਸਾਈਡ ਆ ਗਈ, ਆਪਾਂ ਇੱਕ ਕੁੰਡਾ ਤਾਰਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾਏ, ਚੌਥਾ ਵੀ ਬਣਾ ਲਿਆ। ਹੁਣ ਜਿਹੜਾ ਆਪਣਾ ਵਲ ਪਾਇਆ, ਹੁਣ ਆਪਣੇ ਕੋਲੇ ਇੱਥੇ ਇੱਕ ਕੁੰਡਾ, ਇਹਦਾ ਆਪਾਂ ਦੋ ਕੁੰਡੇ ਬਣਾਉਣੇ ਆ। ਪਹਿਲਾਂ ਇਹਨੂੰ ਇਸ ਤਰ੍ਹਾਂ ਬਣਾ ਲਵਾਂਗੇ ਕੁੰਡੇ ਨੂੰ ਜਿਹੜਾ ਵਲ ਪਾਇਆ ਸੀ, ਫਿਰ ਇਹਨੂੰ ਇੱਥੋਂ ਚੱਕ ਕੇ ਫਿਰ ਬਣਾ ਲਵਾਂਗੇ। ਅਗਲੇ ਕੁੰਡੇ ਆਪਾਂ, ਇਹ ਸਿਲਾਈ ਵੀ ਆਪਾਂ ਪੂਰੀ ਉਲਟੀ ਬਣਾਉਣੀ ਆ। ਆਹ ਦੇਖੋ ਜੀ, ਵਲ ਪਾਇਆ ਕੁੰਡਾ ਜਿਹੜਾ, ਪਹਿਲਾਂ ਇਹਨੂੰ ਆਪਾਂ ਇੱਕ ਵਾਰੀ ਇਸ ਤਰ੍ਹਾਂ ਬਣਾ ਲਵਾਂਗੇ, ਉਤਾਰਨਾ ਨਹੀਂ ਹੈਗਾ, ਫਿਰ ਇਹਨੂੰ ਇੱਕ ਵਾਰੀ ਫਿਰ ਇਸ ਤਰ੍ਹਾਂ ਬਣਾ ਲਵਾਂਗੇ। ਅਗਲੇ ਕੁੰਡੇ ਵੀ ਆਪਾਂ ਉਲਟੇ ਬਣਾ ਲਵਾਂਗੇ। ਚਾਰ ਸਿਲਾਈਆਂ ਬਣਾ ਲਈਆਂ ਜੀ ਆਪਣੇ, ਪੰਜਵੀਂ ਸਿਲਾਈ ਆ ਗਈ। ਹੁਣ ਇਹ ਪੰਜਵੀਂ ਸਿਲਾਈ ਨਹੀਂ ਗੀ ਜੀ, ਇਹ ਆਪਣੀ ਪਹਿਲੀ ਸਿਲਾਈ ਵਾਂਗੂ ਹੀ ਹੈ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ। ਫਿਰ ਤਿੰਨ ਕੁੰਡੇ ਸਿੱਧੇ ਬਣਾਏ। ਹੁਣ ਆਪਾਂ ਇੱਥੇ ਵਲ ਪਾਵਾਂਗੇ ਤਾਂ ਆਹ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਬਣਾਵਾਂਗੇ, ਪਹਿਲੀ ਸਿਲਾਈ ਵਾਂਗੂ ਇੱਧਰਲੇ ਕੁੰਡਿਆਂ ਨੂੰ ਇਸ ਤਰ੍ਹਾਂ ਬਣਾਵਾਂਗੇ। ਤੇ ਹੁਣ ਆਪਾਂ ਇੱਥੇ ਵਲ ਪਾ ਕੇ ਤਿੰਨ ਕੁੰਡੇ ਸਿੱਧੇ। ਪਹਿਲੀ ਸਿਲਾਈ ਆਪਾਂ ਇੱਥੇ ਸਾਈਡਾਂ 'ਤੇ ਵਲ ਪਾਉਣਾ, ਦੂਜੀ ਸਿਲਾਈ 'ਚ ਅਸੀਂ ਇੱਥੇ ਵਿਚਾਲੇ ਵਲ ਪਾਉਣਾ। ਹੁਣ ਦੇਖੋ ਜੀ, ਇੱਥੇ ਵਲ ਪਾਵਾਂਗੇ, ਆਪਣੇ ਚਾਰ ਕੁੰਡੇ ਡਿਜ਼ਾਈਨ ਵਾਲੇ ਆ ਗਏ। ਆਹ ਕੁੰਡਾ ਇਸ ਤਰ੍ਹਾਂ ਉਲਟਾਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ, ਫਿਰ ਆਹ ਦੋ ਕੁੰਡਿਆਂ ਦਾ ਫਿਰ ਇੱਕ ਕਰ ਦਾਂਗੇ। ਇੱਥੇ ਵਲ ਪਾ ਕੇ ਅਗਲੇ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਚਾਰ ਚਾਰ ਸਿਲਾਈਆਂ ਦਾ ਡਿਜ਼ਾਈਨ ਹੈ ਜੀ। ਆਹ ਆਪਣੀ ਡਿਜ਼ਾਈਨ ਦੀ ਦੂਜੀ ਸਿਲਾਈ ਹੈ, ਦੂਜੇ ਡਿਜ਼ਾਈਨ ਦੀ। ਚਾਰ ਸਿਲਾਈਆਂ 'ਚ ਡਿਜ਼ਾਈਨ ਬਣ ਕੇ ਇੱਕ ਤਿਆਰ ਹੋ ਜਾਂਦਾ ਹੈ। ਆਹ ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ ਆ ਤੇ ਇਸ ਤਰ੍ਹਾਂ ਬਣਦਾ ਇਹ ਡਿਜ਼ਾਈਨ। ਇਹਦੇ 'ਚ ਥੋੜ੍ਹਾ ਜਿਹਾ ਘੱਟ ਦਿਖਦਾ ਜੀ, ਤੇ ਆਪਾਂ ਥੋੜ੍ਹਾ ਜ਼ਿਆਦਾ ਬਣਿਆ ਦਿਖਾਉਂਦੇ ਤੁਹਾਨੂੰ। ਤੇ ਦੇਖੋ ਜੀ, ਇਸ ਤਰ੍ਹਾਂ ਬਣਦਾ। ਤੇ ਇਸ ਤਰ੍ਹਾਂ ਆਪਾਂ ਬਾਰਡਰ ਬਣਾ ਕੇ ਤੇ ਉੱਪਰ ਡਿਜ਼ਾਈਨ ਬਣਾਉਂਦੇ ਆ ਤਾਂ ਬਹੁਤ ਸੋਹਣਾ ਲੱਗਦਾ ਜੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।